ਮੈਂ ਜਸਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ Maan Food Recipe ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਲੂ ਮੇਥੀ ਦੇ ਬਹੁਤ ਹੀ ਟੇਸਟੀ ਪਰੌਂਠੇ ਬਣਾ ਕੇ ਤਿਆਰ ਕਰਾਂਗੇ, ਜਿਸ ਨੂੰ ਬੱਚੇ ਤੋਂ ਲੈ ਕੇ ਵੱਡੇ ਸਾਰੇ ਹੀ ਖਾਣਾ ਪਸੰਦ ਕਰਨਗੇ। ਪਰੌਂਠੇ ਆਪਾਂ ਬਿਨਾਂ ਭਰੇ ਬਹੁਤ ਹੀ ਸੌਖੇ ਤਰੀਕੇ ਨਾਲ ਮਿੰਟਾਂ ਵਿੱਚ ਬਣਾ ਕੇ ਖਾ ਸਕਦੇ ਹਾਂ। ਆਲੂ ਮੇਥੀ Paratha ਬਣਾਉਣਾ ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਲੂ ਮੇਥੀ Paratha ਬਣਾਉਣ ਲਈ ਮੈਂ ਦੋ ਕੱਪ ਤਾਜ਼ੀ ਹਰੀ ਮੇਥੀ ਲਈ ਹੈ। ਮੇਥੀ ਨੂੰ ਦੋ ਤਿੰਨ ਵਾਰ ਪਾਣੀ ਪਾ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਧੋਣ ਤੋਂ ਬਾਅਦ ਇਸ ਨੂੰ ਸੁਕਾ ਕੇ ਆਪਾਂ ਬਰੀਕ ਬਰੀਕ ਕੱਟ ਲਿਆ। ਦੋ ਉਬਲੇ ਹੋਏ ਆਲੂ ਲਏ ਹੈ। ਆਲੂ ਨੂੰ ਉਬਾਲਣ ਤੋਂ ਬਾਅਦ ਚੰਗੀ ਤਰ੍ਹਾਂ ਠੰਡਾ ਕਰ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਮੇਥੀ ਨੂੰ ਭੁੰਨ ਕੇ ਤਿਆਰ ਕਰਾਂਗੇ। ਮੇਥੀ ਨੂੰ ਭੁੰਨਣ ਲਈ ਪੈਨ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਪਾ ਦੇਵਾਂਗੇ। ਘਿਓ ਤੁਸੀਂ ਕੋਈ ਵੀ ਲੈ ਸਕਦੇ ਹੋ, ਘਿਓ ਦੀ ਜਗ੍ਹਾ ਤੁਸੀਂ ਤੇਲ ਵੀ ਯੂਜ਼ ਕਰ ਸਕਦੇ ਹੋ, ਪਰ ਦੇਸੀ ਘਿਓ ਪਾਉਣ ਨਾਲ ਟੇਸਟ ਬਹੁਤ ਵਧੀਆ ਆਵੇਗਾ। ਸੇਕ ਆਪਾਂ ਮੀਡੀਅਮ ਰੱਖਾਂਗੇ। ਘਿਓ ਨੂੰ ਆਪਾਂ ਗਰਮ ਕਰ ਲਵਾਂਗੇ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਿਆ। ਹੁਣ ਇਸ ਵਿੱਚ ਆਪਾਂ ਮੇਥੀ ਪਾ ਦੇਵਾਂਗੇ। ਮੇਥੀ ਨੂੰ ਆਪਾਂ ਮੀਡੀਅਮ ਸੇਕ ਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਆਪਾਂ ਮੇਥੀ ਭੁੰਨ ਕੇ ਪਰੌਂਠੇ ਬਣਾਉਂਦੇ ਆ ਤਾਂ ਟੇਸਟ ਬਹੁਤ ਵਧੀਆ ਆਉਂਦਾ। ਮੇਥੀ ਨੂੰ ਆਪਾਂ ਮੀਡੀਅਮ ਸੇਕ ਤੇ ਤਿੰਨ ਚਾਰ ਮਿੰਟ ਲਈ ਭੁੰਨ ਲਿਆ। ਮੇਥੀ ਆਪਣੀ ਭੁੰਨ ਕੇ ਤਿਆਰ ਹੈ। ਹੁਣ ਗੈਸ ਬੰਦ ਕਰ ਦੇਵਾਂਗੇ। ਹੁਣ ਆਪਾਂ ਪਰੌਂਠੇ ਲਈ ਆਟਾ ਗੁੰਨ ਕੇ ਤਿਆਰ ਕਰਾਂਗੇ। ਪਰਾਤ ਵਿੱਚ ਆਪਾਂ ਦੋ ਕੌਲੀਆਂ ਕਣਕ ਦਾ ਆਟਾ ਪਾ ਦੇਵਾਂਗੇ, ਦੋ ਚਮਚ ਬੇਸਨ ਪਾ ਦੇਵਾਂਗੇ। ਇੱਕ ਕੌਲੀ ਲਈ ਆਪਾਂ ਇੱਕ ਚਮਚ ਬੇਸਨ ਐਡ ਕਰਨਾ ਹੈ। ਬੇਸਨ ਪਾਉਣ ਨਾਲ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ। ਇੱਕ ਚਮਚ ਨਮਕ, ਬਾਕੀ ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਰੱਖ ਸਕਦੇ ਹੋ। ਇੱਕ ਚਮਚ ਕੁੱਟਿਆ ਹੋਇਆ ਅਦਰਕ ਤੇ ਹਰੀ ਮਿਰਚ, ਅੱਧਾ ਚਮਚ ਅਜਵਾਇਣ, ਅੱਧਾ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚ, ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ, ਇੱਕ ਚਮਚ ਦਰਦਰੀ ਕੁੱਟੀ ਹੋਈ ਸੌਂਫ। ਸੌਂਫ ਪਾਉਣ ਨਾਲ ਪਰੌਂਠੇ ਵਿੱਚ ਬਹੁਤ ਹੀ ਵਧੀਆ ਫਲੇਵਰ ਆਉਂਦਾ। ਦੋ ਉਬਲੇ ਹੋਏ ਆਲੂ, ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਆਲੂ ਵਿੱਚ ਕੋਈ ਵੀ ਮੋਟਾ ਟੁਕੜਾ ਨਹੀਂ ਰਹਿਣਾ ਚਾਹੀਦਾ। ਭੁੰਨੀ ਹੋਈ ਮੇਥੀ, ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ। ਹੁਣ ਇਸ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਆਟਾ ਗੁੰਨ ਲਵਾਂਗੇ। ਆਟਾ ਆਪਾਂ ਨਾ ਤਾਂ ਜ਼ਿਆਦਾ ਸਖਤ ਰੱਖਣਾ, ਨਾ ਹੀ ਨਰਮ, ਮੀਡੀਅਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਆਟਾ ਆਪਾਂ ਗੁੰਨ ਕੇ ਤਿਆਰ ਕਰ ਲਏ। ਹੁਣ ਇਸ ਨੂੰ ਢੱਕ ਕੇ ਆਪਾਂ ਅੱਠ ਦਸ ਮਿੰਟ ਲਈ ਇਸੇ ਤਰ੍ਹਾਂ ਹੀ ਰੱਖ ਦੇਵਾਂਗੇ। ਆਟੇ ਨੂੰ ਢੱਕ ਕੇ ਰੱਖੇ ਹੋਏ ਦਸ ਮਿੰਟ ਹੋ ਗਏ ਨੇ। ਹੁਣ ਆਪਾਂ ਹੱਥ ਉੱਪਰ ਥੋੜਾ ਜਿਹਾ ਘਿਓ ਲਗਾ ਕੇ ਆਟੇ ਨੂੰ ਚੰਗੀ ਤਰ੍ਹਾਂ ਮਲ ਲਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਲ ਲਿਆ। ਹੁਣ ਇਸ ਤੇ ਆਪਾਂ ਛੋਟੇ-ਛੋਟੇ ਪੇੜੇ ਕਰ ਲਵਾਂਗੇ। ਇੰਨੇ ਕੁ ਸਾਈਜ਼ ਦੇ ਆਪਾਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਵਾਂਗੇ। ਪੇੜੇ ਉੱਪਰ ਥੋੜਾ ਜਿਹਾ ਆਟਾ ਲਗਾ ਕੇ ਆਪਾਂ ਇਸ ਨੂੰ ਵੇਲ ਲਵਾਂਗੇ। ਇਸ ਦੀ ਪਤਲੀ ਜਿਹੀ ਰੋਟੀ ਵੇਲ ਕੇ ਤਿਆਰ ਕਰ ਲਵਾਂਗੇ ਆਪਾਂ। ਰੋਟੀ ਆਪਾਂ ਵੇਲ ਕੇ ਤਿਆਰ ਕਰ ਲਈਏ। ਹੁਣ ਇਸ ਉੱਪਰ ਆਪਾਂ ਥੋੜਾ ਜਿਹਾ ਘਿਓ ਲਗਾ ਦੇਵਾਂਗੇ। ਘਿਓ ਤੁਸੀਂ ਆਪਣੇ ਪਸੰਦ ਅਨੁਸਾਰ ਲਗਾ ਸਕਦੇ ਹੋ। ਇਸ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰ ਦੇਵਾਂਗੇ। ਫੋਲਡ ਕਰਕੇ ਘਿਓ ਲਗਾ ਦੇਵਾਂਗੇ। ਇਸ ਨੂੰ ਹਲਕਾ ਜਿਹਾ ਦਬਾ ਦੇਵਾਂਗੇ। ਥੋੜਾ ਜਿਹਾ ਆਟਾ ਲਗਾ ਦੇਵਾਂਗੇ। ਹੁਣ ਇਸ ਨੂੰ ਆਪਾਂ ਵੇਲ ਕੇ ਤਿਆਰ ਕਰ ਲਵਾਂਗੇ। Paratha ਆਪਾਂ ਵੇਲ ਕੇ ਤਿਆਰ ਕਰ ਲਏ। ਪਰੌਂਠੇ ਨੂੰ ਸ਼ੇਪ ਤੁਸੀਂ ਆਪਣੇ ਅਨੁਸਾਰ ਕੋਈ ਵੀ ਦੇ ਸਕਦੇ ਹੋ। ਹੁਣ ਆਪਾਂ ਪਰੌਂਠੇ ਨੂੰ ਸੇਕ ਕੇ ਤਿਆਰ ਕਰਾਂਗੇ। ਪਰੌਂਠੇ ਨੂੰ ਸੇਕਣ ਲਈ ਆਪਾਂ ਤਵੇ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਗੈਸ ਦਾ ਸੇਕ ਆਪਾਂ ਮੀਡੀਅਮ ਕਰ ਦਿੱਤਾ। ਹੁਣ ਇਸ ਉੱਪਰ ਆਪਾਂ Paratha ਪਾ ਦੇਵਾਂਗੇ। ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ। ਪਰੌਂਠੇ ਨੂੰ ਆਪਾਂ ਹਲਕਾ ਜਿਹਾ ਸੇਕ ਲਿਆ। ਸਾਈਡ ਚੇਂਜ ਕਰਕੇ ਆਪਾਂ ਘਿਓ ਲਗਾ ਦੇਵਾਂਗੇ। ਘਿਓ ਤੇਲ ਤੁਸੀਂ ਆਪਣੀ ਪਸੰਦ ਅਨੁਸਾਰ ਲਗਾ ਸਕਦੇ ਹੋ। ਦੂਸਰੀ ਸਾਈਡ ਵੀ ਆਪਾਂ ਘਿਓ ਲਗਾ ਦੇਵਾਂਗੇ। ਦੋਨਾਂ ਸਾਈਡਾਂ ਉੱਪਰ ਘਿਓ ਚੰਗੀ ਤਰ੍ਹਾਂ ਲਗਾ ਦਿੱਤਾ। ਪਰੌਂਠੇ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰ ਲਵਾਂਗੇ। ਇਸ ਨੂੰ ਹਲਕਾ ਜਿਹਾ ਦਬਾ ਦੇਵਾਂਗੇ। ਪਰੌਂਠੇ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਿਆ। ਹੁਣ ਇਸ ਨੂੰ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਬਾਕੀ ਪਰੌਂਠੇ ਵੀ ਆਪਾਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੇ। ਦੂਸਰਾ Paratha ਬਣਾਉਣ ਲਈ ਆਪਾਂ ਰੋਟੀ ਨੂੰ ਵੇਲ ਲਿਆ। ਹੁਣ ਇਸ ਉੱਪਰ ਆਪਾਂ ਘਿਓ ਲਗਾ ਦੇਵਾਂਗੇ। ਇਸ ਨੂੰ ਫੋਲਡ ਕਰ ਦੇਵਾਂਗੇ। ਇਸ ਉੱਪਰ ਵੀ ਘਿਓ ਲਗਾ ਦੇਵਾਂਗੇ। ਇਸ ਸਾਈਡ ਤੋਂ ਵੀ ਫੋਲਡ ਕਰ ਦੇਵਾਂਗੇ।
ਥੋੜਾ ਜਿਹਾ ਸੁੱਕਾ ਆਟਾ ਲਗਾ ਕੇ ਇਸ ਨੂੰ ਆਪਾਂ ਵੇਲ ਲਵਾਂਗੇ। ਇਸ ਨੂੰ ਹਲਕੇ ਜਿਹੇ ਹੱਥਾਂ ਨਾਲ ਵੇਲ ਲੈਣਾ ਤਾਂ ਜੋ ਇਸ ਦੀ ਸ਼ੇਪ ਵਧੀਆ ਬਣ ਕੇ ਤਿਆਰ ਹੋਵੇ। Paratha ਆਪਾਂ ਵੇਲ ਕੇ ਤਿਆਰ ਕਰ ਲਿਆ। ਹੁਣ ਇਸ ਨੂੰ ਆਪਾਂ ਸੇਕ ਕੇ ਤਿਆਰ ਕਰਾਂਗੇ। ਪਰੌਂਠੇ ਨੂੰ ਆਪਾਂ ਮੀਡੀਅਮ ਸੇਕ ਤੇ ਹੀ ਸੇਕ ਕੇ ਤਿਆਰ ਕਰਨਾ। ਮੀਡੀਅਮ ਸੇਕ ਤੇ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਪਰੌਂਠੇ ਦੀਆਂ ਦੋਨਾਂ ਸਾਈਡਾਂ ਉੱਪਰ ਆਪਾਂ ਘਿਓ ਚੰਗੀ ਤਰ੍ਹਾਂ ਲਗਾ ਦਿੱਤਾ। ਇਸ ਨੂੰ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰ ਲਵਾਂਗੇ। ਪਰੌਂਠੇ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਿਆ। ਪਰੌਂਠੇ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਪਰੌਂਠੇ ਨੂੰ ਆਪਾਂ ਚਟਣੀ, ਦਹੀਂ, ਅਚਾਰ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹਾਂ। ਇਸ ਦਾ ਟੇਸਟ ਬਹੁਤ ਵਧੀਆ ਆਵੇਗਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।